ਤੇ ਅੰਗ ਲਿਆ ਚਾਰ ਚ ਜਾਲ ਸੂਰ ਕਰ ਰਹੇ ਉਹ ਤੋਂ ਲੰਗਦਾ ਦੇਖੋ ਸੜੀ ਅੰਗ ਨਹੀਂ ਆ ਨਹੀਂ ਨਾ ਲੱਭਿਆ ਲੱਭਿਆ ਪਰ ਉਹ ਸਾਦੇ ਚਾਹੇ ਡਾਜ ਦਾ ਬਾਈ ਤੇ ਉੱਥੇ ਆਖਿਆ ਕਿ ਅਮ ਅਮਰ ਨੂੰ ਲਾਈਫ ਫੋਨ ਉਹਨੂੰ ਕਹਿਆ ਯਾਰ ਆ ਜਾ ਉਹਨਾਂ ਦੇ ਘਰੇ ਨੰਬਰ ਨੰਬਰ ਸ਼ਾਇਦ ਆ ਗਿਆ ਜੀ ਹੈ ਕੋਈ ਕਹਿੰਦਾ ਮੇਰਾ ਵਾਹੇ ਸੀ ਵਾਰ ਤੇ ਕੁਝ ਲੱਗਦੀ ਜਨਾ ਕੀ ਕਰਦਾ ਸੀ ਸੁਣਦਾ ਜੀ ਮੁਕੰਦੇ ਵਾਲੇ ਦਾ ਜੀ ਇਹ ਨਾ ਇਕੱਠੇ ਸੀ ਉਹ ਪਿੱਛੇ ਆ ਉਹ ਖੜਾ ਪਿੱਛੇ ਤੁਹਾਡੇ ਇਹ ਦੋ ਮੋਬਾਈਲ ਮਗਰ ਪਈ ਆ ਲੈ ਟੁੱਟ ਗਿਆ ਟੁੱਟ ਗਿਆ ਟੁੱਟ ਗਿਆ ਮੋਹਨ ਸਾਹਿਬ ਦਾ ਨੰਬਰ ਦਿੱਤਾ ਸਭ ਤੋਂ ਬਾਅਦ ਹਾਂ ਉਹ ਮਾਰ ਲੈਣੇ ਆ ਹਾਂ ਉਹ ਤਾਂ ਬਗਾ ਲੱਗਦਾ ਫੋਟੋ ਪਾ ਦੇ ਉਹਦੇ ਕਿਹੜੇ ਪਾ ਆਹ ਆਹ ਨੰਬਰ ਮਕੰਦੇ ਵਾਲੇ ਦਾ ਨੰਬਰ ਦਿੱਤ ਦੇਗੇ ਉਹ ਤੇਰਾ ਗੱਲ ਕਰਦਾ ਵਟਸਐਪ ਵੀ ਆਉਂਦਾ ਫੋਨ ਮਾਰਦੇ ਕੋਣ ਲਾਉ ਉਹਨੂੰ ਕਿਹੜਾ ਪਤਾ ਹੈ ਬਾਈ ਉਹ ਹੀ ਚੋਦਾ ਬੰਦਾ ਉਹ ਇੱਕ ਨੰਬਰ ਲੈ ਲੈ ਸਰ ਫੇ ਨੰਬਰ ਲਗੋ ਨਾ ਇੱਥੇ ਲਿਖ ਲੈਣਾ ਸਰਪੈਂਸ਼ਨ ਲਿਖ ਇਹ ਕੜਨਾ ਹੋਈ ਆ ਕੀ ਰਿਸ਼ਤਦਾਰੀ ਆਪਣੀ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹ ਮੇਰੇ ਤਾਇਆ ਜੀ ਦਾ ਲੜਕਾ ਹੈ ਫਰੋਈਪੁਰ ਜਾ ਰਿਹਾ ਹੈਗੇ ਹਾਂਜੀ ਤੇ ਮੈਂ ਵੀ ਫਰੋਈਪੁਰ ਜਾ ਰਿਹਾ ਸੀਗਾ ਤੇ ਰਸਤੇ ਵਿੱਚ ਕ੍ਰੋਸ ਕਰ ਰਿਹਾ ਐਕਸੀਡੈਂਟ ਹੋਇਆ ਹੋਇਆ ਹੈਗਾ ਮੇਰੇ ਆਉਣ ਤੋਂ ਪਹਿਲਾਂ ਤੇ ਮੈਂ ਦੇਖਿਆ ਇਹਨੂੰ ਤੇ ਫਿਰ ਘਰੇ ਫੋਨ ਕੀਤਾ ਤੇ ਇੱਥੇ ਆਲੇ ਮੈਂ ਕੋਈ ਕੰਮ ਕਰ ਜਾ ਰਿਹਾ ਸੀ ਹਾਂ ਕੰਮ ਦੇ ਪੱਠੇ ਤੇ ਲੱਗੇ ਹੋਏ ਪੱਠੇ ਤੇ ਲੱਗੇ ਹੋਏ ਕੁਝ ਪਿੱਛੇ ਡੇ ਪੱਠਣ ਲੱਗੇ ਪੱਠੇ ਦਾ ਮੈਨੂੰ ਦਾ ਨਹੀਂ ਪਤਾ ਅੱਛਾ ਤੇ ਤੁਹਾਨੂੰ ਫਿਰ ਐਕਸੀਡੈਂਟ ਤੁਸੀਂ ਤਾਂ ਵੈਸੇ ਰੁਕ ਗਿਆ ਐਕਸੀਡੈਂਟ ਹਾਂ ਐਕ ਵੈਸੇ ਰੁਕ ਗਿਆ ਇਹ ਤੇ ਕਿੰਨੇ ਪਿੱਛੇ ਪਰਾ ਹੈ ਗਿਆ ਹੋਰ ਚਾਰ ਬਣਾ ਨੇ ਛੋਟਾ ਬ੍ਰਦਰ ਆ ਪੜਦਾ ਉਹ ਅੱਛਾ ਤੇ ਪਾਪਾ ਦੀ ਪਹਿਲਾਂ ਡੈਥ ਹੋਈ ਹੋਈ ਆ ਪਾਪਾ ਦੀ ਪਹਿਲਾਂ ਹੋਈ ਹੋਈ ਮੁੰਡੇ ਤੇ ਤੇ ਜਿਹੜਾ ਦੂਜਾ ਨੌਜਵਾਨ ਮੁੰਡਾ ਆਉਂਦਾ ਨਹੀਂ ਜੀ ਪਤਾ ਮੈਨੂੰ ਇੱਕ ਮੋਟਰਸਾਈਕਲ ਤੇ ਜਾ ਰਿਹਾ ਸੀ ਇੱਕ ਮੋਟਰਸਾਈਕਲ ਤੇ ਸੀ ਤਿੰਨ ਜਣੇ ਸੀਗੇ ਜਿਹੜਾ ਜਖੂ ਹੋਇਆ ਉਹ ਉਹ ਉਹਦਾ ਨਹੀਂ ਪਤਾ ਉਹ ਮਕੰਦੇ ਵਾਲੇ ਦਾ ਕਹਿਰ ਹੈ ਸ਼ਾਇਦ ਮਕੰਦੇ ਤੇ ਪਤਾ ਨਹੀਂ ਲੱਗਾ ਕੰਨ ਲੜਦਾ ਹੀ ਭਰਾ ਦਾ ਪਤਾ ਲੱਗਿਆ ਹਾਂਜੀ ਹਾਂਜੀ ਕੀ ਨਾਮ ਸੀ ਭਰਾ ਤੇ ਦਾ ਸ਼ਿਵਾ ਸ਼ਿਵਾ ਗੁਰੂਵਰ ਸਾਹਿਬ ਦਾ ਹਾਂਜੀ ਗੁਰੂਵਰ ਸਾਹਿਬ ਮੁਖਸਰ ਰੋਡ ਉੱਤਲੇ ਪੇੜੇ ਦਾ ਵੇ ਮੌਕੇ ਤੇ ਸੂਜੀ ਕਿਵੇਂ ਹੋਈ ਕੜਦਾ ਸਾਰੇ ਅਸੀਂ ਜੀ ਕਰੀਬ 100 ਮੀਟਰ ਪਿੱਛੇ ਹੀ ਸੀਗੇ ਜੀ ਤੇ ਟਰੱਕ ਵਾਲਾ ਆਇਆ ਤੇ ਟਰੱਕ ਵਾਲੇ ਨੇ ਪਹਿਲਾਂ ਇਹਨਾਂ ਨੂੰ ਦਰੜਿਆ ਵਾ ਮੋਟਰਸਾਈਕਲ ਵਾਲਿਆਂ ਨੂੰ ਫਿਰ ਟਰੱਕ ਵਾਲਾ ਡੋਲੀ ਜਾਂਦਾ ਸੀਗਾ ਜਵਾਕ ਹੀ ਸੀਗਾ ਉਹਦੋਂ ਐਡਾ ਤਜਰਬਾ ਨਹੀਂ ਚਲਾਉਂਦਾ ਕੋ ਲੱਖੋ ਕੇ ਜਾ ਕੇ ਘੇਰਿਆ ਹੋਇਆ ਉਹਨੂੰ ਤੇ ਅੱਗੇ ਬਲੈਰੋ ਆਉਂਦੀ ਪਈ ਹੀ ਨਾਲੇ ਤਾਂ ਮੋਟਰਸਾਈਕਲਾਂ ਨੂੰ ਬਲੈਰੋ ਦੇ ਵਿੱਚ ਤੇ ਆ ਟਰੱਕ ਦੇ ਵਿੱਚ ਪੀਸ ਗਏ ਨੇ ਤੇ ਬਲੈਰੋ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਸਾਰੀ ਗਲਤੀ ਏ ਟਰੱਕ ਵਾਲਿਆਂ ਦੀ ਆ ਟਰੱਕ ਵਾਲੇ ਹਾਂ ਉਹ ਦੋ ਦੀ ਡੈਥ ਹੋ ਗਈ ਹਾਂਜੀ ਦੋ ਦੀ ਡੈਥ ਹੋ ਗਈ ਤੇ ਇੱਕ ਦੇ ਸਾਹ ਚੱਲ ਰਹੇ ਸੀਗੇ ਉਹਨਾਂ ਨੂੰ ਲੈ ਗਏ ਜੀ ਹਸਪਤਾਲਾ 108 ਲੈ ਗਏ ਸੀ ਹਾਂਜੀ ਹਾਂਜੀ ਬਲੈਰੋ ਦਾ ਪਤਾ ਲੱਗਿਆ ਕਿਥੋਂ ਦੀ ਏ ਬਲੈਰੋ ਹਾਂਜੀ ਮੱਲਵਾਲ ਪਿੰਡ ਆ ਜੀ ਵਜੀਤਪੁਰ ਕੋਲ ਦੇ ਹਾਂਜੀ ਉਹ ਸਹੀ ਸਲਾਮਤ ਨੇ ਹਾਂਜੀ ਉਹਨਾਂ ਦੇ ਮੱਥੇ 'ਚ ਸੱਟਾ ਸੁੱਟਾ ਹੈਗੀਆਂ ਪਰ ਉਹ ਸਹੀ ਆਪੀ ਉਹ ਸਹੀ ਸੀਗੇ ਹਾਂਜੀ ਕਿਵੇਂ ਹੋਈ ਇਹ ਸਾਰੀ ਘਟਨਾਕ੍ਰਮ ਜਿਹੜਾ ਟਰੱਕ ਪਿਆਜ਼ ਦਾ ਭਰਿਆ ਇਧਰੋਂ ਆ ਰਿਹਾ ਸੀ ਉਧਰੋਂ ਬਲੈਰੋ ਆ ਰਹੀ ਸੀ ਟਰੱਕ ਦੀ ਤੇ ਬਲੈਰੋ ਦੀ ਟੱਕਰ ਹੋਈ ਆ ਜਿਹੜੇ ਉਹ ਵਿੱਚ ਮੋਟਰਸਾਈਕਲ ਵਾਲੇ ਜਿਹੜੇ ਇਹਨਾਂ ਦੇ ਵਿੱਚ ਆਨ ਕਰਕੇ ਜਿਹੜੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਦੋਵੇਂ ਵਿੱਚੋਂ ਫਸ ਕੇ ਜਿਹੜੇ ਇਹਨਾਂ ਦਾ ਐਕਸੀਡੈਂਟ ਹੋਣ ਕਰਕੇ ਦੋ ਦੀ ਮੌਤ ਹੋ ਗਈ ਆ ਇਹਨਾਂ ਨਾਲ ਇੱਕ ਹੋਰ ਟੀਂ ਦਾ ਵੀ ਉਹ ਤੀਜਾ ਬੰਦਾ ਜਿਹੜਾ ਇਹਨਾਂ ਦੇ ਨਾਲ ਦਾ ਉਹ ਹਸਪਤਾਲ ਅਸੀਂ ਭੇਜਿਆ ਹੋਇਆ ਦਾਖਲ ਕੀਤਾ ਹੋਇਆ ਕੋਈ ਪਛਾਣ ਹੋਈ ਕਿ ਨਹੀਂ ਮੌਤ ਹੋਈ ਇੱਕ ਦੀ ਪਛਾਣ ਹੋਈ ਹੈ ਜਿਹੜਾ ਸ਼ਿਵਾ ਪੁੱਤਰ ਹੈਗਾ ਮਸਲਾਲ ਤੇ ਜਿਹੜਾ ਉਤਲੇ ਵੇੜੇ ਦਾ ਗੁਰੂ ਸਾਹਾ ਦਾ ਤੇ ਡਾਕਟਰ ਦੇ ਚ ਲੈ ਲਿਆ ਟਰੱਕ ਵੀ ਕਬਜ਼ੇ ਚ ਲੈ ਲਿਆ ਗੱਡੀ ਵੀ ਲੈ ਲਈ ਤੇ ਮੋਟਰਸਾਈਕਲ ਵੀ ਜਿਹੜੀਆਂ ਅਸੀਂ ਆ ਲਾਸ਼ਾਂ ਨੂੰ ਚੱਕ ਕੇ ਜਿਹੜਾ ਸਿਵਲ ਹਸਪਤਾਲ ਮੋਜਰੀ ਚ ਪਹੁੰਚਾ ਕੇ ਜਿਹੜੀ ਆ ਮੰਦੀ ਕਾਰਵਾਈ ਕੀਤੀ ਜਾ ਰਹੀ ਆ ਜਿੱਦਾਂ ਰੋਡ ਜਾਮ ਹੈਗਾ ਇਹਨੂੰ ਬਹਾਲ ਕੀਤਾ ਜਾਊਗਾ ਹਾਂ ਇਹ ਰੋਡ ਬਹਾਲ ਕਰਾਤਾ ਜੀ ਅਸੀਂ ਰੋਡ ਦੀ ਆਵਾਜ਼ ਆਈ ਹੈ ਜਿਹੜੀ ਚੱਲ ਪਈ ਆ